ਇਹਦੇ ਬਾਰੇ ਮੇਰੇ ਖਿਆਲ ਅਧਿਕਾਰਿਕ ਤੌਰ ਤੇ ਤਾਂ ਅ, ਸਰਕਾਰ ਦਾ ਕੋਈ ਨੁਮਾਇੰਦਾ ਹੀ ਤੁਹਾਨੂੰ ਦੱਸ ਸਕਦਾ, ਲੇਕਿਨ ਇਹ ਬੜਾ ਅਸਰਦਾਰ ਮੁਹਿੰਮ ਹੈ, ਇਹ ਮੈਂ ਕਹਿ ਸਕਦਾ, ਕਿਉਂਕਿ ਮੈਂ ਆਪਣੇ ਹਲਕੇ 'ਚ ਪਿਛਲੇ ਇੱਕ ਮਹੀਨਾ ਪੂਰਾ ਲਾਇਆ, ਬਹੁਤ ਅਸਰਦਾਰ ਮੁਹਿੰਮ ਹੈ। ਅ, ਦੇਖੋ, ਅ, ਪੰਜਾਬ ਸਰਕਾਰ ਵੱਲੋਂ ਅ, ਪਿਛਲੇ ਦਿਨਾਂ ਦੇ ਵਿੱਚ ਪਹਿਲਾਂ ਹੀ ਫੈਸਲਾ ਲੈ ਲਿਆ ਗਿਆ ਕਿ ਇਹਦੇ ਲਈ ਸਪੈਸ਼ਲ ਸੈਸ਼ਨ ਵੀ ਇਹ ਇਹਨਾਂ ਸ਼ੁਭ ਦਿਹਾੜਿਆਂ ਦੇ ਲਈ, ਅ, ਇਹਨਾਂ ਇਤਿਹਾਸਿਕ ਦਿਹਾੜਿਆਂ ਦੇ ਲਈ, ਜਿਹੜੇ ਸਾਡੇ ਇਤਿਹਾਸ ਦਾ ਗੌਰਵ ਨੇ, ਸਪੈਸ਼ਲ ਸੈਸ਼ਨ ਵੀ ਮਨਾਇਆ ਜਾਏਗਾ। ਔਰ ਹੋਰ ਵੀ ਜਿਸ ਤਰ੍ਹਾਂ ਦੇ ਤੁਹਾਡੇ ਵੱਲੋਂ ਸੁਝਾਅ ਆਉਣਗੇ, ਸੰਗਤਾਂ ਵੱਲੋਂ ਸੁਝਾਅ ਆਉਣਗੇ, ਦੁਨੀਆ ਦੇ ਵਿੱਚ ਜਿਹੜੇ ਅ, ਰੌਸ਼ਨ ਦਿਮਾਗ ਲੋਕ ਹੈ ਉਹਨਾਂ ਵੱਲੋਂ ਸੁਝਾਅ ਆਉਣਗੇ, ਸਾਰਿਆਂ ਤੇ ਵਿਚਾਰ ਕਰਕੇ ਅ, ਉਸ ਤਰ੍ਹਾਂ ਦੀਆਂ, ਮਤਲਬ ਇੱਕ ਬਹੁਤ ਵੱਡਾ, ਬੜੀ ਸ਼ਾਨੋ ਸ਼ੌਕਤ ਦੇ ਨਾਲ, ਕਿਉਂਕਿ ਇਹ ਸਾ- ਸਾਡੀ ਵਿਰਾਸਤ ਇਹ ਇਕੱਲੀ ਅ, ਮਤਲਬ ਇਹਦਾ ਸੁਨੇਹਾ ਇਕੱਲੇ ਸਿੱਖਾਂ ਲਈ ਨਹੀਂ ਹੈ, ਇਹ ਪੂਰੀ ਮਾਨਵਤਾ ਦੇ ਲਈ ਹੈ। ਇਹ ਦੁਨੀਆ, ਸ਼੍ਰੀ ਅੰਮ੍ਰਿਤਸਰ ਸਾਹਿਬ, ਸ਼੍ਰੀ ਹਰਮੰਦਰ ਸਾਹਿਬ ਇੱਕ ਵਿਲੱਖਣ ਵਰਤਾਰਾ ਹੈ ਸਾਡੇ ਮਨੁੱਖੀ ਇਤਿਹਾਸ ਦੇ ਵਿੱਚ, ਦੁਨੀਆ ਦੇ ਵਿੱਚ, ਜਿਹੜਾ ਸਾਰੇ ਧਰਮਾਂ ਦੀ ਸਮਾਨਤਾ, ਸਾਰੇ ਧਰਮਾਂ ਦੇ ਪਿਆਰ ਨਾਲ ਕੋਐਗਜ਼ਿਸਟੈਂਸ ਦੀ ਦਾ ਸੁਨੇਹਾ ਦਿੰਦਾ ਹੈ। ਮੇਰਾ ਖਿਆਲ ਹੈ ਅ, ਐਸਾ ਕੋਈ ਧਾਰਮਿਕ ਸਥਲ ਜਿਹਦਾ ਨੀਂਹ ਪੱਥਰ ਹੀ ਕਿਸੇ ਦੂਸਰੀ ਧਾਰਮਿਕ ਮਾਨਤਾ ਦੇ ਮਹਾਂਪੁਰਸ਼ ਨੇ ਰੱਖਿਆ ਹੋਵੇ, ਦੁਨੀਆ ਦੇ ਵਿੱਚ ਹੋਰ ਕਿਤੇ ਨਹੀਂ ਹੋਣਾ। ਸੋ
ਸੰਧਵਾਂ ਸਾਹਿਬ, ਸੰਧਵਾਂ ਸਾਹਿਬ, ਜਿਹੜਾ ਐਸਜੀਪੀਸੀ ਨਾਲ ਮਿਲ ਕੇ
ਫੈਸਲਾ ਕਰ ਲਓ ਦੁਨੀਆ ਨੇ। ਅਹ ਦੇਖੋ, ਸੁਝਾਅ ਸਾਰਿਆਂ ਤੋਂ ਲਏ ਜਾਣਗੇ, ਐਸਜੀਪੀਸੀ ਤੋਂ ਵੀ ਲਏ ਜਾਣਗੇ। ਜੋ ਵੀ ਦੁਨੀਆ ਦੇ ਵਿੱਚ ਇਹਨਾਂ ਮਹਾਨ ਦਿਹਾੜਿਆਂ ਸੰਬੰਧੀ ਆਪਦੇ ਸੁਝਾਅ ਸਾਨੂੰ ਦੇਗਾ, ਅਸੀਂ ਉਹਨਾਂ ਕੋਲ ਲੈਣ ਜਾਵਾਂਗੇ, ਖੁਦ ਜਾਵਾਂਗੇ
ਜਿਹੜਾ ਸੰਧਵਾਂ ਸਾਹਿਬ ਮਿਲ ਕੇ ਮਨਾਉਣਾ ਹੁੰਦਾ, ਜਿਵੇਂ ਪਹਿਲਾਂ ਉਹ ਮਨਾਇਆ ਗਿਆ ਸੀ, ਇੱਕ ਮਿਲ ਕੇ ਮਨਾਉਣਾ ਹੁੰਦਾ, ਇੱਕ ਸੁਝਾਅ ਲੈਣਾ ਵੱਖਰੀ ਗੱਲ ਆ।
ਜੀ।
ਕੀ ਮਿਲ ਕੇ ਮਨਾਓਗੇ ਕਿਉਂਕਿ ਵੱਡੀ ਸੰਸਥਾ ਹੈ ਜੀ?
ਦੇਖੋ, ਅਹ, ਗੁਰੂ ਸਾਹਿਬ ਤਾਂ ਸਾਂਝੀਵਾਲਤਾ ਦੇ ਪ੍ਰਤੀਕ ਹੈ ਨਾ, ਤੇ ਉਹਨਾਂ ਦੇ ਦਿਹਾੜੇ ਵੀ ਸਾਂਝੀਵਾਲਤਾ ਦੇ ਨਾਲ ਹੀ ਹੋਣਗੇ।
ਤੇ ਕਿਸ ਤਰ੍ਹਾਂ ਦੇ ਪ੍ਰੋਗਰਾਮ ਕੀ ਕੀ ਕਿੱਥੇ ਕਿੱਥੇ ਹੋਣਗੇ, ਪਤਾ ਲੱਗਿਆ ਸਾਰਾ?
ਦੇਖੋ, ਅਹ, ਅਸੀਂ ਇਹ ਜਿਹੜੇ ਪ੍ਰੋਗਰਾਮ ਹੈ ਇਹ ਸਾਰੀ ਦੁਨੀਆ ਦੇ ਵਿੱਚ ਕਰਾਂਗੇ। ਇਹ ਜਿਹੜੇ ਪ੍ਰੋਗਰਾਮ ਹੈ ਸਾਰੀ ਦੁਨੀਆ ਦੇ ਵਿੱਚ ਕੀਤੇ ਜਾਣਗੇ। ਇਹਦੇ ਲਈ ਮਾਡਰਨ ਟੈਕਨੋਲੋਜੀ, ਏ ਆਈ, ਮਤਲਬ ਹਰ ਤਰ੍ਹਾਂ ਦੀ ਟੈਕਨੋਲੋਜੀ ਦੀ ਵਰਤੋਂ ਹੋਏਗੀ। ਸੋ ਸਰਕਾਰ ਆਪਦਾ ਪੂਰਾ ਜ਼ੋਰ ਲਾਏਗੀ ਕਿ ਸਾਂਝੀਵਾਲਤਾ ਦਾ ਜਿਹੜਾ ਸੁਨੇਹਾ ਇਸ ਤਪਦੇ ਸਮੇਂ ਦੇ ਵਿੱਚ, ਜਦੋਂ ਕਿ ਸੰਪਰਦਾਇਕਤਾ ਦੀਆਂ ਲਹਿਰਾਂ ਬੜੀਆਂ ਵੱਡੀਆਂ ਵੱਡੀਆਂ ਦੇਸ਼ ਦੇ ਵਿੱਚ ਉੱਠ ਰਹੀਆਂ, ਉਸ ਸਮੇਂ ਸਰ ਅਹ, ਮਤਲਬ ਕੋਐਗਜ਼ਿਸਟੈਂਸ ਦਾ ਜਿਹੜਾ ਸੁਨੇਹਾ ਗੁਰੂ ਸਾਹਿਬ ਨੇ ਦਿੱਤਾ ਸਾਨੂੰ, ਉਹ ਸਾਰੀ ਦੁਨੀਆ ਦੇ ਵਿੱਚ ਪਹੁੰਚਾਇਆ ਜਾ ਸਕੇ ਤਾਂ ਕਿ ਸੁੱਖ, ਸ਼ਾਂਤੀ, ਸਮਰਿੱਧੀ।
ਕੇਂਦਰ ਤਾਂ ਹੋਊਗਾ ਜੀ, ਇੱਕ ਕੇਂਦਰ ਤਾਂ ਹੋਊਗਾ। ਜਿਵੇਂ ਪੰਜ ਸੌ ਪੰਜਾਹ ਪ੍ਰਕਾਸ਼ ਪੁਰਬ ਮਨਾਇਆ ਗਿਆ ਸੀ ਤੇ ਇੱਕ ਕੇਂਦਰ ਸੁਲਤਾਨਪੁਰ ਲੋਧੀ, ਤਾਂ ਇਸ ਪ੍ਰੋਗਰਾਮ ਲਈ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਹੀਦੀ ਦਿਹਾੜਾ ਮਨਾਉਣਾ ਹੈ, ਇੱਕ ਕੇਂਦਰ ਕੋਈ ਸਥਾਪਿਤ ਕੀਤਾ ਜਾਊਗਾ ਜਿੱਥੇ ਸਾਰੇ ਸਮਾਗਮ ਹੋਣ।
ਪੰਜਾਬ ਤੋਂ ਬਾਹਰ ਵੀ?
ਪੰਜਾਬ ਤੋਂ ਬਾਹਰ ਵੀ ਹੋਣਗੇ। ਜਿੱਥੇ ਜਿੱਥੇ ਗੁਰੂ ਸਾਹਿਬ ਗਏ ਆ, ਅਸੀਂ ਉੱਥੋਂ ਉੱਥੋਂ ਜਾ ਕੇ ਸੁਝਾਅ ਲਵਾਂਗੇ।
ਕੇਂਦਰ ਕੇਂਦਰ ਦੱਸ ਦਿਓ ਜੀ, ਕੋਈ ਕੇਂਦਰ
ਦੇਖੋ, ਇਹਦੇ ਇਹਦੇ ਲਈ ਹਾਲੇ ਇਹ ਇਹ ਪ੍ਰੋਸੈਸ ਦੀ ਸ਼ੁਰੂਆਤ ਹੈ। ਤੁਹਾਡੇ ਕੋਲ ਸੁਝਾਅ ਆਉਣਗੇ, ਉਸ ਤੋਂ ਬਾਅਦ ਡਿਸਾਈਡ ਕੀਤਾ ਜਾਏਗਾ ਕਿ ਇਹ ਇਹਦਾ ਕੇਂਦਰ ਕਿੱਥੇ ਰੱਖਿਆ ਜਾਵੇ, ਸ਼ਹੀਦੀ ਸ਼ੀਸ਼ਗੰਜ ਸਾਹਿਬ ਰੱਖਿਆ ਜਾਵੇ ਜਾਂ ਅਨੰਦਪੁਰ ਸਾਹਿਬ ਰੱਖਿਆ ਜਾਵੇ, ਬਾਬਾ ਬਕਾਲਾ ਰੱਖਿਆ ਜਾਵੇ। ਇਹ ਤੁਹਾਡੇ ਸੁਝਾਅ ਆਉਣ ਤੋਂ ਬਾਅਦ ਸਾਰਿਆਂ ਨਾਲ ਵਿਚਾਰ ਕਰਕੇ ਹੋਏਗਾ।
ਜਿਹੜਾ ਸੈਸ਼ਨ ਬੁਲਾਉਣ ਦੀ ਗੱਲ ਹੋਈ ਹੈ ਵੀ ਸੈਸ਼ਨ ਹੋਏਗਾ।
ਇਹ ਸਪੈਸ਼ਲ ਸੈਸ਼ਨ ਹੋਏਗਾ ਔਰ ਇਹਦੇ 'ਚ ਗੁਰੂ ਸਾਹਿਬਾਨ ਦੇ ਸਿਧਾਂਤ, ਗੁਰੂ ਸਾਹਿਬਾਨ ਦੀ ਕੁਰਬਾਨੀ, ਗੁਰੂ ਸਾਹਿਬਾਨ ਦਾ ਸੁਨੇਹਾ ਔਰ ਇਸ ਵਿਰਾਸਤ ਨੂੰ ਅੱਗੇ ਲੈਣ ਅੱਗੇ ਲੈ ਕੇ ਜਾਣ ਦੀ ਲੋੜ, ਕਿਸ ਤਰ੍ਹਾਂ ਅਸੀਂ ਸਾਡੇ ਸੁਨਹਿਰੀ ਇਤਿਹਾਸ ਨੂੰ ਅਗਲੀਆਂ ਪੀੜ੍ਹੀਆਂ ਤੱਕ ਪਾਸ ਔਨ ਕਰਾਂਗੇ, ਉਹਦੇ ਲਈ ਵਿਚਾਰ ਵਟਾਂਦਰਾ ਕੀਤਾ ਜਾਏਗਾ।
सर, कैबिनेट की मीटिंग हुई थी कुछ दिन पहले, जहां पर ये डिसाइड किया गया था कि ये मनाया जाएगा, तो उसमें तब कैबिनेट के बाद बोला गया था कि हम एस जी पी सी को इसमें इन्वॉल्व नहीं करेंगे। तो ये चेंज ऑफ हार्ट क्यों हुआ है?
देखिए, this is not change of heart, हम सुजेशन लेंगे सबसे, तो जो जो सुजेशन जैसे जैसे आएंगे वैसे ही हम इसका जो
ਸੰਧਵਾਂ ਸਾਹਿਬ, ਐਸਜੀਪੀਸੀ ਵੀ ਇਹਦੇ ਚ ਮਨਾਏਗੀ, ਤੁਸੀਂ ਵੀ ਮਨਾਓਗੇ, ਤੁਸੀਂ ਕੀ ਪੈਰਲਲ ਮਨਾਓਗੇ ਐਸਜੀਪੀਸੀ ਦੇ? ਤੁਸੀਂ ਕਹਿੰਦੇ ਹੋ ਐਸਜੀਪੀਸੀ ਤੋਂ ਸੁਝਾਅ ਲਓਗੇ। ਕੰਪੀਟੀਟਿਵ ਅਥਾਰਟੀ ਤਾਂ ਐਸਜੀਪੀਸੀ ਹੈਗੀ ਆ, ਸਰਕਾਰ ਦਾ ਕਾਫੀ ਇਨਫਰਾਸਟ੍ਰਕਚਰ ਸਪੋਰਟ ਦਾ ਹੈਗਾ, ਸਿੱਧਾ ਦੇਖਣਾ ਇਸ ਤਰੀਕੇ ਦੇ ਸਮਾਗਮ ਮਨਾਉਂਦਾ ਹੈਗਾ। ਪੰਜ ਸੌ ਪੰਜਾਹ ਪ੍ਰਕਾਸ਼ ਪੁਰਬ ਮਨਾਇਆ ਗਿਆ, ਸਰਕਾਰ ਨੇ ਉਸ ਸਮੇਂ ਸਪੋਰਟ ਦਿੱਤਾ ਸੀ ਇਨਫਰਾਸਟ੍ਰਕਚਰ ਦੇ ਲਈ, ਉਹਦੇ ਤੌਰ ਤੇ ਇਹ ਕੇਂਦਰ ਸਰਕਾਰ ਹੈ ਕਿ ਇਹਦੇ ਚ ਕੋਈ ਸਿਆਸਤ ਹੈ ਜਾਂ ਕੋਈ ਇਹ ਜਿਹੜਾ ਡਿਸੀਜਨ ਲਿਆ ਜਾ ਰਿਹਾ, ਕਿਉਂਕਿ ਸਰਕਾਰ ਦੀ ਅਥਾਰਟੀ ਦੇ ਵਿੱਚ ਆਉਂਦੀ ਹੈ।
ਦੇਖੋ, ਪਹਿਲੀਆਂ ਵੀ ਜਿਹੜੀਆਂ ਸ਼ਤਾਬਦੀਆਂ ਸਰਕਾਰਾਂ ਮਨਾਉਂਦੀਆਂ ਰਹੀਆਂ। ਤੁਸੀਂ ਪੰਜ ਸੌ ਪੰਜਾਹ ਦੀ ਗੱਲ ਕੀਤੀ, ਸਰਕਾਰ ਨੇ ਮਨਾਇਆ। ਤੁਸੀਂ ਮਤਲਬ ਉਹ ਤਾਂ ਜੋ ਜੋ ਜਿਹਦੇ ਕੋਲ ਹੈਗਾ ਉਹ ਦੇਗਾ ਨਾ, ਜੋ ਜੋ ਜਿਹਦੇ ਕੋਲ ਹੈਗਾ ਉਹ ਦੇਗਾ। ਫਿਰ ਜਦੋਂ ਗੁਰੂ ਗੋਬਿੰਦ ਸਿੰਘ ਮਾਰਗ ਕੱਢਿਆ ਗਿਆ ਸੀ, ਸਰਕਾਰ ਨੇ ਕੀਤਾ ਸੀ। ਫਿਰ ਜਦੋਂ ਤੁਸੀਂ ਤਿੰਨ ਸੌ ਸਾਲਾ ਮਨਾਇਆ ਸ਼ਹਾਦਤ ਦਾ ਉੱਨੀ ਸੌ ਪਝੱਤਰ, ਸਰਕਾਰ ਨੇ ਕੀਤਾ ਸੀ, ਉਦੋਂ ਕੇਂਦਰ ਸਰਕਾਰ ਵੀ ਨਾਲ ਸੀ। ਫਿਰ ਜਦੋਂ ਪਟਨਾ ਸਾਹਿਬ ਮਨਾਇਆ ਗਿਆ, ਸਰਕਾਰ ਨੇ ਕੀਤਾ ਸੀ, ਕੇਂਦਰ ਸਰਕਾਰ ਵੀ ਨਾਲ ਸੀ, ਪੰਜਾਬ ਸਰਕਾਰ ਵੀ ਗਈ ਸੀ। ਹਜੂਰ ਸਾਹਿਬ ਮਨਾਇਆ ਸੀ, ਉਦੋਂ ਵੀ ਸਰਕਾਰ ਨੇ ਕੀਤਾ ਸੀ। ਸੋ ਸਰ, ਜੋ ਸਰਕਾਰ ਦੇ ਕਰਨਾ ਬਣਦਾ ਸਰਕਾਰ ਕਰੇਗੀ। ਜੋ ਹੋਰ ਸੰਸਥਾਵਾਂ ਨੇ, ਸਾਡੀਆਂ ਸਤਿਕਾਰਤ ਸੰਸਥਾਵਾਂ ਨੇ, ਜੋ ਉਹਨਾਂ ਦਾ ਬਣਦਾ ਉਹ ਕਰਨਗੇ।
ਸਰ, ਤੁਸੀਂ ਤਾਂ ਸਰਕਾਰ ਦਾ ਪਾਰਟ ਨਹੀਂ, ਤੁਸੀਂ ਤਾਂ ਸਪੀਕਰ।
ਜੀ ਧਾਰਮਿਕ ਸੰਸਥਾਵਾਂ ਨਾਲ ਸੰਪਰਕ ਕਰਨ ਦੀ, ਸਭ ਤੋਂ ਪਹਿਲਾਂ ਤੁਸੀਂ ਕੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਮਿਲੋਗੇ ਜਾਂ ਕਿੱਥੇ ਜਾਓਗੇ?
ਸਭ ਤੋਂ ਪਹਿਲਾਂ ਤਾਂ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਜਾ ਕੇ ਅੱਜ ਅਰਦਾਸ ਕਰੂੰਗਾ ਕਿ ਗੁਰੂ ਸਾਹਿਬ ਸੋਝੀ ਦੇਣ ਤੇ ਸਾਰਿਆਂ ਨੂੰ ਆਪਾਂ ਮਿਲਾਂਗੇ, ਸਾਰਿਆਂ ਤੋਂ ਸਮਾਂ ਲਵਾਂਗੇ। ਜਿਹੜਾ ਜਿਵੇਂ ਜਿਵੇਂ ਸਾਨੂੰ ਸਮਾਂ ਮਿਲਦਾ ਜਾਊਗਾ, ਅਸੀਂ ਤਾਂ ਭੀਖਕ ਬਣ ਕੇ ਜਾਣਾ, ਉਵੇਂ ਉਵੇਂ ਚੱਲਦੇ ਜਾਵਾਂਗੇ।
ਸੰਧਵਾਂ ਸਾਹਿਬ, ਤੁਸੀਂ ਤਾਂ ਸਰਕਾਰ ਦਾ ਪਾਰਟ ਹੀ ਨਹੀਂ ਹੋ, ਤੁਸੀਂ ਤਾਂ ਵਿਧਾਨ ਸਭਾ ਦੇ ਸਪੀਕਰ ਹੋ। ਇਹ ਸਰਕਾਰ ਦਾ ਕੰਮ ਹੈ, ਸਰਕਾਰ ਅਨਾਉਂਸ ਕਿਉਂ ਨਹੀਂ ਕਰ ਰਹੀ?
ਦੇਖੋ, ਬਤੌਰ ਸਿੱਖ ਸਾਡਾ ਵੀ ਕੰਮ ਹੈ ਨਾ।
ਨਹੀਂ, ਤੁਹਾਡਾ ਬਿਲਕੁਲ ਇੱਕ
ਸਪੀਕਰ ਹੋ ਜਾਣਾ ਦਾ ਮਤਲਬ ਇਹ ਥੋੜੀ ਵੀ ਤੁਸੀਂ ਗੁਰਸਿੱਖ ਨਹੀਂ ਰਹੇ।
ਨਹੀਂ ਜੀ, ਤੁਸੀਂ ਗੁਰਸਿੱਖ ਹੋ, ਉਹਦੇ ਚ ਕੋਈ ਸਾਡੀ ਦੋ ਰਾਏ ਨਹੀਂ ਹੈਗੀ, ਲੇਕਿਨ ਸਰਕਾਰ ਦਾ ਪਾਰਟ ਹੋਣਾ, ਗੁਰਸਿੱਖ ਹੋਣਾ ਦੋ ਅਲੱਗ-ਅਲੱਗ ਚੀਜ਼ਾਂ ਹੈਗੀਆਂ।
ਤੇ ਸਰਕਾਰ ਆਪਣਾ ਕੰਮ ਕਰ ਰਹੀ ਹੈ, ਅਸੀਂ ਸਰਕਾਰ ਨੂੰ ਏਡ ਕਰ ਰਹੇ ਹਾਂ। ਹੁਣ ਸਰਕਾਰ ਨੇ ਸੁਝਾਅ ਮੰਗੇ, ਮੈਂ ਸੁਝਾਅ ਇਕੱਠੇ ਕਰਕੇ ਦੇ ਦੇਣੇ।
ਇੰਨੀ ਵੱਡੀ
Sir, एक स्पीकर साहब को क्वेश्चन पूछना है। सर, डॉक्टर सुखी का he has become uh, the vice president of the party
Sir, ਇਹ ਤਾਂ ਜੋ ਬਾਅਦ 'ਚ ਪਹਿਲਾਂ ਪੁਰਾਣੇ ਪ੍ਰੋਗਰਾਮ ਨਾਲ related Related ਹੈ ਸਰ, ਕੇਂਦਰ ਸਰਕਾਰ ਕੇਂਦਰ ਸਰਕਾਰ ਤੋਂ ਕੀ ਸਹਿਯੋਗ ਲਓਗੇ, ਕਿਸ ਤਰ੍ਹਾਂ ਦਾ ਸਹਿਯੋਗ ਹੋਵੇਗਾ ਤੇ ਕਿਸ ਤਰ੍ਹਾਂ ਦਾ ਸੁਝਾਅ ਲਓਗੇ?
नहीं, मैं I am asking a question, let him answer. No, please don't interfere. Okay, sir, I am asking a question, don't interfere.
ਅਸੀਂ ਸਾਰਿਆਂ ਤੋਂ ਸੁਝਾਅ ਮੰਗਾਂਗੇ ਪਹਿਲਾਂ,
ਜਵਾਬ ਦੇ ਦਿਓ ਨਾ।
ਅਸੀਂ ਸਾਰਿਆਂ ਤੋਂ ਪਹਿਲਾਂ ਸੁਝਾਅ ਮੰਗਾਂਗੇ। ਉਸ ਤੋਂ ਬਾਅਦ ਜੇ ਲੋੜ ਪਈ, ਜੇ ਲੋੜ ਹੋਈ ਤੇ ਸੁਝਾਅ ਸਹਿਯੋਗ ਵੀ ਮੰਗਿਆ ਜਾ ਸਕਦਾ। ਪਹਿਲਾਂ ਸੁਝਾਅ ਲੈਣੇ ਆ।
ਸਰ, ਡਾਕਟਰ ਸੁਖੀ ਵਾਲੇ ਕੁਐਸਚਨ ਦਾ ਪਲੀਜ਼ ਆਨਸਰ ਦਿੱਤਾ।
ਦੇਖੋ, ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਜੀ ਸਾਡੀ ਪੰਜਾਬ ਵਿਧਾਨ ਸਭਾ ਦੇ ਆਨਰੇਬਲ ਮੈਂਬਰ ਨੇ ਔਰ ਉਹਨਾਂ ਨੂੰ ਵੀ ਉਹ ਸਾਰੇ ਰਾਈਟਸ ਨੇ ਜਿਹੜੇ ਕਾਨੂੰਨ ਦੇ ਅਧੀਨ ਹੋਰ ਸਾਰੇ ਮੈਂਬਰਸ ਨੂੰ ਹੈ। ਸੋ ਉਹਨਾਂ ਦਾ ਪੱਖ ਰੱਖਣ ਦਾ ਮੌਕਾ ਉਹਨਾਂ ਨੂੰ ਦਿੱਤਾ ਗਿਆ। ਉਸ ਤੋਂ ਬਾਅਦ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ, ਉਹ ਕਰ ਦਿੱਤੀ ਜਾਵੇਗੀ।
ਸੋ ਤੁਸੀਂ ਉਹਨਾਂ ਨੂੰ ਲੈਟਰ ਲਿਖ ਚੁੱਕੇ ਹੋ ਜੀ? You asked for his
ਉਹ ਉਹਨਾਂ ਨੂੰ ਉਹਨਾਂ ਨੂੰ ਬੁਲਾਇਆ ਜਾ ਚੁੱਕਿਆ ਹੈ।
ਇੱਕ ਲਾਸਟ
ਕਦੋਂ ਬੁਲਾਇਆ ਗਿਆ ਸਰ?
ਇਹ ਜੁਲਾਈ ਦੇ ਵਿੱਚ ਕੋਈ ਡੇਟ ਹੈ, ਮੇਰੇ ਹੁਣ ਯਾਦ ਨਹੀਂ ਜੀ।
ਸੰਧਵਾਂ ਸਾਹਿਬ, ਵਿਦੇਸ਼ਾਂ ਦੇ ਵਿੱਚ ਸਿੱਖ ਗੁਰੂਆਂ ਬਾਰੇ ਬਹੁਤ ਥੋੜ੍ਹੇ ਥੋੜ੍ਹੇ ਆਰਟੀਕਲ ਹੁੰਦੇ ਨੇ, ਤੇ ਤੁਸੀਂ ਇਹ ਵੀ ਸੁਝਾਅ ਦਿੰਦੇ ਐਜੂਕੇਸ਼ਨ ਮਹਿਕਮੇ ਨੂੰ ਕਿ ਗੁਰੂਆਂ ਬਾਰੇ ਥੋੜ੍ਹੀ ਐਜੂਕੇਸ਼ਨ ਜ਼ਿਆਦਾ ਸ਼ਾਮਲ ਕੀਤੀ ਜਾਵੇ?
ਦੇਖੋ, ਹਰ ਤਰ੍ਹਾਂ ਦਾ ਸੁਝਾਅ ਆ, ਤੁਸੀਂ ਇਹ ਜਿਹੜੀ ਗੱਲ ਕੀਤੀ, ਇਹ ਵੀ ਇਹ ਵੀ ਮੈਂ ਬਤੌਰ ਸੁਝਾਅ ਨੋਟ ਕਰੂੰਗਾ। ਹਰ ਤਰ੍ਹਾਂ ਦੇ ਸੁਝਾਅ ਲਵਾਂਗੇ ਔਰ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਮੀਡੀਆ ਨੂੰ ਵੀ, ਇਸ ਵਿਰਾਸਤ ਦੇ ਸਬੰਧ ਦੇ ਵਿੱਚ ਵੱਧ ਤੋਂ ਵੱਧ ਮੀਡੀਆ ਦੇ ਵਿੱਚ ਤੁਹਾਡੀ ਇੰਟਰਵੈਂਸ਼ਨ ਹੋਵੇ, ਤੁਹਾਡੇ ਆਰਟੀਕਲਸ ਹੋਣ, ਤੁਹਾਡੇ ਮੈਡਲਸ ਹੋਣ, ਮਤਲਬ ਤੁਸੀਂ ਇਹਦੇ ਬਾਰੇ ਡਿਸਕਸ ਕਰੋ ਤਾਂ ਕਿ ਇਸ ਜਿਹੜੀ ਸਾਡੇ ਵਿਰਾਸਤ ਅਗਲੀਆਂ ਪੀੜ੍ਹੀਆਂ ਤੱਕ ਪਾਸ ਔਨ ਹੋਵੇ। ਦੁਨੀਆ ਦੇ ਵਿੱਚ ਸਾਨੂੰ ਦੁਨੀਆ ਨੇ ਕੀ ਦਿੱਤਾ, ਅਸੀਂ ਇਨ ਰਿਟਰਨ ਦੁਨੀਆ ਨੂੰ ਕੀ ਦਿੱਤਾ। ਅਸੀਂ ਭਾਈਚਾਰੇ ਦਾ ਸੁਨੇਹਾ ਦਿੱਤਾ, ਅਸੀਂ ਸਮਾਨਤਾ ਦਾ ਸੁਨੇਹਾ ਦਿੱਤਾ, ਅਸੀਂ ਸਰਬ ਧਰਮ ਸਨਮਾਨ ਦਾ ਸੁਨੇਹਾ ਦਿੱਤਾ। ਸੋ ਇਹ ਸੁਨੇਹਾ ਜਾਣਾ ਚਾਹੀਦਾ, ਤੁਹਾਡੇ ਰਾਹੀਂ ਜਾਣਾ ਚਾਹੀਦਾ।
ਸੰਧਵਾਂ ਸਾਹਿਬ, ਤੁਸੀਂ ਸਾਰੇ ਵਰਗਾਂ ਤੋਂ ਜਾਂ ਵੱਖ-ਵੱਖ ਥਾਵਾਂ ਤੇ ਜਾ ਕੇ ਸੁਝਾਅ ਲੈਣੇ, ਕੀ ਸਾਰੀ ਪਾਰਟੀ?
ਦੀ ਵੀ ਕੋਈ ਮੀਟਿੰਗ ਸੱਦੀ ਜਾਏਗੀ ਜਿਸ 'ਚ ਹੋਰਨਾਂ ਸਿਆਸੀ ਪਾਰਟੀਆਂ ਦੇ ਸੁਝਾਅ ਲਏ ਜਾਣਗੇ?
ਅਹ ਦੇਖੋ, ਅਹ ਫਿਲਹਾਲ ਅਹ ਤਾਂ ਜਿਹੜੇ ਅਹ ਜਿਹੜੀਆਂ ਧਾਰਮਿਕ ਬਾਡੀਜ਼ ਨੇ, ਉਹਨਾਂ ਕੋਲ ਜਾ ਰਹੇ ਨੇ ਔਰ ਰਾਜਨੀਤਿਕ ਪਾਰਟੀਆਂ ਬਾਰੇ ਇਹ ਰਾਜਨੀਤਿਕ ਪਾਰਟੀ ਡਿਸਾਈਡ ਕਰੂਗੀ।
ਨਹੀਂ, ਧਾਰਮਿਕ ਜਿਹੜੇ ਹੋਰ ਧਰਮ ਨੇ, ਹਿੰਦੂ, ਮੁਸਲਮਾਨ, ਈਸਾਈ, ਉਹਨਾਂ ਦੇ ਵੱਡੇ ਰਹਿਬਰ, ਵੱਡੇ ਗੁਰੂ, ਉਹਨਾਂ ਤੱਕ ਵੀ ਪਹੁੰਚੋਗੇ?
ਹਰੇਕ ਤੋਂ ਸੁਝਾਅ ਮੰਗੇ ਜਾਣਗੇ ਜੀ, ਜੋ ਦੇਣਾ ਚਾਹੇਗਾ।
ਸੰਧਵਾਂ ਸਾਹਿਬ, ਗੁਰੂ ਤੇਗ ਬਹਾਦਰ ਜੀ, ਗੁਰੂ ਤੇਗ ਬਹਾਦਰ ਜੀ ਨਾਲ ਉਹ ਸਥਾਨ ਨੇ ਜੀ ਜਿਹੜੇ ਡਿਵੈਲਪ ਨਹੀਂ ਹੋਏ ਉਸ ਤਰੀਕੇ ਨਾਲ, ਜਿਹੜੇ ਅਜੇ ਵੀ ਦੁਨੀਆ ਦੇ ਸਾਹਮਣੇ ਸੁਰੱਖਿਅਤ ਨੇ, ਉਹਨਾਂ ਨੂੰ ਡਿਵੈਲਪ ਕਰਨ ਦੀ ਕੋਈ ਸੋਚ ਰਹੇ ਹੋ?
ਸੰਧਵਾਂ ਸਾਹਿਬ,
ਇਹ ਇਹ ਵੀ ਤੁਹਾਡਾ ਇੱਕ ਸੁਝਾਅ ਆ ਗਿਆ। ਯੈਸ।
ਸੰਧਵਾਂ ਸਾਹਿਬ, ਇਸ ਤੋਂ ਪਾਰਟ ਪੁੱਛਣਾ ਚਾਹੁੰਦੇ ਹਾਂ, ਇਕੱਤੀ ਮਈ ਸਰਕਾਰ ਨੇ ਨਸ਼ੇ ਖਾਤਮੇ ਦੀ ਅਖੀਰੀ ਤਰੀਕ ਰੱਖੀ ਸੀ ਕਿ ਅੱਜ ਤੋਂ ਕੇਂਦਰ ਸ਼ੁਰੂ ਹੋ ਗਿਆ ਹੈ। ਅੱਜ ਕੀ ਸਰਕਾਰ ਇਹ ਕਲੇਮ ਕਰਦੀ ਹੈ ਕਿ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਹੋ ਗਿਆ?
ਇਹਦੇ ਬਾਰੇ ਮੇਰੇ ਖਿਆਲ ਅਧਿਕਾਰਿਕ ਤੌਰ ਤੇ ਤਾਂ ਅ, ਸਰਕਾਰ ਦਾ ਕੋਈ ਨੁਮਾਇੰਦਾ ਹੀ ਅ, ਤੁਹਾਨੂੰ ਦੱਸ ਸਕਦਾ, ਲੇਕਿਨ ਇਹ ਬੜਾ ਅਸਰਦਾਰ ਮੁਹਿੰਮ ਹੈ, ਇਹ ਮੈਂ ਕਹਿ ਸਕਦਾ, ਕਿਉਂਕਿ ਮੈਂ ਆਪਣੇ ਹਲਕੇ 'ਚ ਪਿਛਲੇ ਇੱਕ ਮਹੀਨਾ ਪੂਰਾ ਲਾਇਆ। ਬਹੁਤ ਅਸਰਦਾਰ ਮੁਹਿੰਮ ਹੈ।